ਜੱਟ ਸੀ ਜ਼ਿਮੀਂਦਾਰ, ਤਿੰਨ ਭਰਾ।
ਅੱਛਾ ਜੀ।
ਦੋ ਵਿਆਹੇ ਵੇ ਤੇ ਇੱਕ ਛੜਾ।
ਹੂੰ।
ਉਹਨੂੰ ਅਜੇ ਸਾਕ ਹੋਇਆ ਨਹੀਂ ਸੀ। ਤੇ ਤੇ ਉਹ ਜਦੋਂ ਆਏ ਖੇਤੋਂ ਖੁੱਤੋਂ ਆਏ ਤੇ ਦਾਲ ਧਰੀ ਵੀ ਮੋਠਾਂ ਮਹਾਈਆਂ ਦੀ ਰਲਾ ਕੇ ਬੁੜੀਆਂ ਦੀਆਂ ਭਰਜਾਈਆਂ ਦੀ। ਤੇ ਰੋਟੀ ਖਾਣ ਲੱਗਾ, ਕੋਖੜੂ ਵਿੱਚ ਰਹਿ ਜਾਂਦਾ ਮੱਲੋ ਮੱਲੀ।
ਹੂੰ।
ਕੋਖੜੂ ਰਹਿ ਗਏ। ਉਹ ਗਾਲ ਕੱਢ ਕੇ ਕਹਿੰਦਾ, ਦਾਲ ਵੀ ਨਹੀਂ ਧਰਨੀ ਹੁੰਦੀ, ਨਿਰੇ ਕੋਖੜੂ ਬਣਾਈ ਬੈਠਾ।
ਹੂੰ।
ਵਾਰੀਆਂ ਜੇ ਇਹੋ ਜਿਹਾ ਤਾਂਹੀਓ ਕੋਈ ਜੁੜੀ ਨਹੀਂ, ਨਹੀਂ ਜੋੜੀ ਜਾਂਦੀ।
ਹਾਂ।
ਜਿਹੜੀ ਕੋਖੜੂ ਨਹੀਂ ਬਣਾਉਂਦੀ ਦਾਲ 'ਚ ਤੇ ਉਹ ਵਿਆਹ ਲਿਆਈ।
ਅੱਛਾ ਜੀ।
ਉਹ ਗੁੱਸਾ ਹੋਇਆ, ਪੂਰਾ ਗੁੱਸਾ ਆਇਆ ਉਹਨੂੰ।
ਹਾਂ।
ਭੈਣ ਜਾਂ ਉਨੀ ਪੈਲੀ ਮੈਨੂੰ ਆਂਦੀ ਆ ਬੋਲੀ ਮਾਰ ਗਿਆ।
ਹੂੰ।
ਤੜਕਿਓਂ ਉੱਥੇ ਪੰਡਤ ਸੀ ਉਹਨਾਂ ਦੇ, ਪੰਡਤ ਪੱਤਰੀ ਪੁੱਤਰੀ ਖੋਲ੍ਹਦਾ ਸੀ, ਪੰਡਤ ਕੋਲੇ ਜਾ ਵੜਿਆ।
ਹੂੰ।
ਪੰਡਤ ਨੂੰ ਆਈ, ਪੰਡਤ ਦਾ ਦੱਸ ਮੇਰਾ ਵਿਆਹ ਹੋਊ, ਮੇਰੇ ਕਰਮਾਂ 'ਚ ਕੋਈ ਸੰਜੋਗ ਹੈਗਾ ਕਿ ਨਹੀਂ?
ਅੱਛਾ ਜੀ।
ਹੋਊ ਕਿ ਨਹੀਂ ਹੋਊ, ਮੈਨੂੰ ਸੱਚ ਦੱਸ ਦੇ। ਪੰਡਤ ਮੱਥੇ ਕਨੀ ਦੇਖ ਕੇ ਕਹਿੰਦਾ, ਤੇਰੇ ਵਿਆਹ ਤਾਂ ਹੋਊਗਾ।
ਹੂੰ।
ਉਹ ਕਹਿੰਦਾ ਵੀ ਨਹੀਂ, ਮੈਨੂੰ ਪੱਤਰੀ ਖੋਲ੍ਹ ਕੇ ਦੱਸ ਸੱਚ। ਉਹਨੇ ਭਾਈ ਆਪਦਾ ਲਿਆਂਦੀ ਪੱਤਰੀ ਚੱਕ ਕੇ, ਉਹਨੂੰ ਉਹਦਾ ਲਾ ਉਂਗਲ ਦੇ ਖਾਨੇ ਤੇ ਲਾਉਣਾ।
ਹੂੰ।
ਉਹਨੇ ਜਦੋਂ ਉਂਗਲ ਧਰੀ, ਉਹਦਾ ਤੇਰਾ ਵਿਆਹ ਤਾਂ ਹੋਇਆ ਹੋਇਆ ਤੇ ਤਾਂ ਬਹੂ ਦੇ ਕੋਲ ਮੁੰਡਾ ਗੋਦੀ।
ਹੂੰ।
ਉਹਦਾ ਹੈ ਕਿੱਥੇ? ਆਂਹਦਾ ਮੇਰੇ ਨਾਲ ਚੱਲੀ।
ਅੱਛਾ ਜੀ।
ਉਹ ਆਂਹਦਾ ਮੇਰੀ ਗੱਲ ਸੁਣ, ਮੁੰਡਾ ਜ਼ਿਮੀਂਦਾਰਾਂ ਦਾ ਕਹਿੰਦਾ, ਤੂੰ ਮੇਰੇ ਐਵੇਂ ਪੁੜੇ ਨਾ ਘਟਾ ਲਈ, ਮੈਨੂੰ ਸੱਚ ਦੱਸ ਦੇ, ਤੂੰ ਝੂਠ ਮਾ। ਉਹ ਆਂਹਦਾ ਜੇ ਝੂਠ ਹੋਵੇ ਮੈਂ ਯਾਰ ਜੋ ਮਰਜ਼ੀ ਮੈਨੂੰ ਕਰ ਦੇ, ਸੱਚ ਆ ਜਮਾਂ।
ਹੂੰ।
ਚੰਗਾ। ਪੰਡਤ ਲੈ ਕੇ ਤੁਰ ਪਿਆ।
ਹੂੰ।
ਵਾਹਵਾ ਪਿੰਡ ਭਰੜੀ, ਫਿਰ ਦੋ ਤਿੰਨ ਪਿੰਡ ਲੰਘ ਕੇ ਤੋਂ ਗਾਹਾਂ ਗਏ।
ਹੂੰ।
ਉਹ ਗਾਹਾਂ ਇੱਕ ਮੁੰਡਾ ਉਹਦੇ ਜ਼ਿਮੀਂਦਾਰਾਂ ਦੇ ਘਰੋਂ ਮਰ ਗਈ ਸੀ।
ਹੂੰ।
ਤੇ ਇੱਕ ਮਾਂ ਸੀ, ਪਿਓ ਸੀ ਤੇ ਉਹ ਇਕੱਲਾ ਹੀ ਮੁੰਡਾ ਸੀ ਤੇ ਘਰੋਂ ਮਰ ਗਈ। ਉਹ ਲਿਆਇਆ ਕਰੇਵਾ।
ਅੱਛਾ ਜੀ।
ਉਹਦੇ ਕੋਲੇ ਸੀ ਮੁੰਡਾ ਗੋਦੀ। ਤੇ ਉਹ ਗਾਹਾਂ ਪਾਣੀ ਭਰੀ ਜਾਵੇ।
ਅੱਛਾ ਜੀ।
ਖੂਹ ਤੋਂ ਕੱਲੂ ਹੀ ਡੋਲ ਨਾਲ।
ਹਾਂ।
ਉਹ ਪੰਡਤ ਕਹਿੰਦਾ ਵੀ ਆਹ ਤੇਰੀ ਬਹੂ ਆ।
ਹੂੰ।
ਇਹਦੇ ਕੋਲੇ ਮੁੰਡਾ ਵੀ ਆ। ਉਹ ਆਂਹਦਾ ਵੀ ਠੀਕ ਆ। ਉਹ ਜਦੋਂ ਕੋਲੇ ਗਿਆ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਉਹਨੂੰ ਇਉਂ ਹੋ ਗਿਆ ਬਹੂ ਨੂੰ ਵੀ ਜਿਹੜਾ ਮੇਰੇ ਕੋਲੇ ਆ ਗਿਆ ਵੀ ਕੁਛ ਕੀਰੀ ਵਾਲਾ ਹੋਊਗਾ।
ਹੂੰ। ਹੂੰ।
ਕਿਉਂ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ ਵੀ ਮੈਂ ਕਿਹੜਾ ਜਾਣਦੀ ਹਾਂ।
ਅੱਛਾ ਜੀ।
ਤੇ ਉਹ ਜੋ ਉਹਦੇ ਕੋਲੇ ਜਾ ਉਹਨੇ ਬਾਹਮਣ ਵਾਲਾ ਮੁੜ ਗਿਆ ਪਿੱਛਾਂ, ਬਾਹਮਣ ਭੱਜ ਗਿਆ।
ਹੂੰ।
ਬਾਹਮਣ ਭੱਜ ਗਿਆ ਤੇ ਉਹ ਤੌਲਾ ਚੱਕਣ ਲੱਗੀ, ਉਹਨੂੰ ਆਂਹਦਾ ਮੈਂ ਚੁਕਾਉਣਾ ਤੈਨੂੰ, ਕਾਹਤੋਂ ਔਖੀ ਹੁੰਨੀ ਆ?
ਹੂੰ।
ਤੌਲਾ ਚੁਕਾਤਾ। ਚੁਕਾ ਕੇ ਤੇ ਘਰੇ ਜਾ ਕੇ ਉਹਨੇ ਤੌੜਾ ਲਾਹ ਤਾ, ਲਾਹ ਕੇ ਤੌੜਾ ਤੇ ਉਹਨੇ ਬੁੜੀ ਬੈਠੀ ਸੀ ਮੁੰਡੇ ਨੂੰ ਚੱਕੀ।
ਹੂੰ।
ਵਾਹਵਾ ਸੀ ਮੁੰਡਾ ਤੁਰਿਆ ਫਿਰਦਾ ਸੀ।
ਹੂੰ।
ਤੇ ਬੁੱਕਲ ਜਿਹੀ ਲਈ ਤੇ ਉਹਨੇ ਜਾ ਕੇ ਤੇ ਬੁੜੀ ਨੂੰ ਮੱਥਾ ਟੇਕਤਾ ਤੇ ਉਹਨੇ ਬਹੂ ਨੇ ਮੰਜਾ ਡਾਹਤਾ।
ਹੂੰ।
ਮੰਜੇ ਤੇ ਬਹਿ ਗਿਆ, ਪਾਣੀ ਦਾ ਗਲਾਸ ਦਿੱਤਾ, ਪਾਣੀ ਪੀ ਲਿਆ। ਦੁੱਧ ਦਾ ਛੰਨਾ ਲਾਹ ਕੇ ਦੇਤਾ। ਉਦੋਂ ਨੂੰ ਬਾਹਰੋਂ ਆਪ ਜੱਟ ਆ ਗਿਆ।
ਹੂੰ।
ਬਹੂ ਵਾਲਾ। ਉਹਨੇ ਕਿਹਾ ਵੀ ਇਹ ਕਿਤੇ ਇਹਦੇ ਕੋਈ ਸਕੀਰੀ ਚੋਂ ਹੋਊ, ਉਹਦੀ ਬਹੂ ਬਹੂ ਦੇ ਸਕੀਰੀ ਚੋਂ ਹੋਊ ਬਈ।
ਅੱਛਾ ਜੀ।
ਉਹ ਆ ਕੇ ਕਹਿੰਦਾ ਕਿ ਇਹ ਪ੍ਰਾਹੁਣਾ ਕਿੱਥੋਂ ਆ?
ਹੂੰ।
ਉਹ ਆਂਹਦੀ ਮੈਨੂੰ ਤਾਂ ਪਤਾ ਨਹੀਂ ਵੀ ਤੇਰਾ ਕੋਈ ਸਕੀਰੀ ਵਾਲਾ।
ਅੱਛਾ। ਹਾਂ।
ਉਹਨੇ ਮਾਰਿਆ ਲਫੇੜਾ ਗਾਲ ਕੱਢ ਕੇ।
ਹਾਂ।
ਆਂਹਦਾ ਬਿਨਾਂ ਜਾਣ ਪਛਾਣ ਤੋਂ ਜਿਹੜਾ ਮੰਜੇ ਤੇ ਭੁਆਈਆਂ ਦੁੱਧ ਦੇਈ ਜਾਨੀ ਆ, ਖਬਰਾਂ ਕੌਣ ਆ ਇਹ?
ਹੂੰ।
ਉਹਨੂੰ ਲਫੇੜਾ ਮਾਰਿਆ, ਉਹ ਨਰੋਆ ਸੀ ਬਾਹਲਾ।
ਹੂੰ।
ਜਿਹੜਾ ਪ੍ਰਾਹੁਣਾ ਬਣਿਆ ਸੀ, ਲੈਣ ਗਿਆ ਸੀ ਬਹੂ, ਉਹ ਮਾੜਾ ਸੀ।
ਹੂੰ। ਹੂੰ।
ਉਹਨੇ ਉਹ ਲਫੇੜਾ ਮਾਰਿਆ, ਉਹਨੇ ਉੱਠ ਕੇ ਉਹ ਢਾਹ ਲਿਆ।
ਅੱਛਾ।
ਆਂਹਦਾ ਹਾਂ ਮੇਰੀ ਤਾਂ ਮ- ਬਹੂ ਮਸਾਂ ਬਣੀ ਆ, ਸਾਲਾ ਤੂੰ ਕਿਵੇਂ ਲਫੇੜੇ ਮਾਰਦਾ?
ਹਾਂ।
ਜੱਫੋ ਜੱਫੀ ਉਹ ਫੇਰ ਰੌਲਾ ਪੈ ਗਿਆ।
ਹੂੰ।
ਰੌਲਾ ਪਿਆ ਵਾ ਤੇ ਉਹਦੇ ਸੱਟ ਵਾਹਵਾ ਵੱਜ ਗਈ ਡਿੱਗਦੇ ਦੇ ਮੁੰਡੇ ਦੇ।
ਹੂੰ।
ਤੇ ਚੱਲ ਲੋਕਾਂ ਨੇ ਛੁਡਾ ਤੇ ਵੀ ਕਾਹਦਾ ਰੌਲਾ, ਇਹ ਬਹੂ ਦਾ ਰੌਲਾ। ਉਹਦੇ ਵੀ ਕਰੇਵਾ ਤਾਂ ਇਹ ਲਿਆਇਆ, ਤੇਰੀ ਕਿੱਥੋਂ ਬਣ ਗਈ?
ਹਾਂ।
ਉਹਦਾ ਬਹੂ ਮੇਰੀ ਆ।
ਹੂੰ।
ਉਹਦਾ ਮੇਰੇ ਸੱਟ ਵੱਜ ਗਈ, ਮੈਂ ਤਾਂ ਥਾਣੇ ਜਾਂਦਾ। ਉਹਦਾ ਚੱਲ ਥਾਣੇ ਚੱਲ, ਮੈਂ ਵੀ ਚੱਲਦਾ।
ਹੂੰ।
ਤਿੰਨੇ ਜਾਣੇ ਵੀ ਥਾਣੇ ਨੂੰ ਤਿਆਰ ਹੋ ਗਏ। ਥਾਣੇ ਨੂੰ ਤਿਆਰ ਹੋਵੇ ਤੇ ਨਾਲੋਂ ਜਵਾਕ ਵੀ ਚੱਕ ਲਿਆ।
ਹੂੰ।
ਉਹ ਤਿੱਖਾ ਬਹੁਤ ਸੀ।
ਅੱਛਾ ਜੀ।
ਜਿਹੜਾ ਜਿਹਨੂੰ ਪ੍ਰਾਹੁਣਾ ਕਹਿੰਦੇ ਸੀ, ਜਿਹੜਾ ਵਿਆਹੁਣ ਗਿਆ ਸੀ, ਬਹੂ ਲੈਣ ਗਿਆ ਸੀ।
ਹੂੰ।
ਉਹਨੇ ਗਾਹਾਂ ਦੁਕਾਨ ਆ ਗਈ, ਦੁਕਾਨ ਤੋਂ ਲੈ ਲਈਆਂ ਰਿਓੜੀਆਂ।
ਹੂੰ।
ਉਹ ਮੁੰਡੇ ਨੂੰ ਕੱਢੇ ਰਿਓੜੀਆਂ ਫੜਾ ਦੇ। ਮੁੰਡਾ ਰਿਓੜੀਆਂ ਖਾ, ਜਦੋਂ ਮੁੱਕ ਜਾਣ ਦੋ ਰਿਓੜੀਆਂ ਫੜਾ ਦੇ।
ਹੂੰ।
ਗਾਹਾਂ ਜਦੋਂ ਗਏ ਤੇ ਉਹਦੇ ਜੁੱਤੀ ਪਾਈ ਵੀ ਸੀ ਨਵੀਂ ਬਹੂ ਦੇ।
ਹੂੰ।
ਉਹ ਕਹਿੰਦੇ ਵੀ ਮੇਰੇ ਜੁੱਤੀ ਪਾਈ ਵੀ ਆ ਤੇ ਜੁੱਤੀ ਪੈਰ ਵੱਢਦੀ ਆ, ਤੇ ਇੱਥੇ ਆ ਤੇਲੀਆਂ ਦਾ ਘਰ ਆ ਗਿਆ।
ਅੱਛਾ ਜੀ।
ਵੀ ਇੱਥੋਂ ਤੇਲ ਲਿਆਓ ਭੋਰਾ ਤੇ ਮੈਂ ਲਾ ਲਾਂ ਅੱਡੀ ਨੂੰ, ਤੇ ਇਹਨਾਂ ਨਾਲ ਕੂਲੀ ਹੋ ਜਾਓ।
ਹੂੰ। ਹੂੰ।
ਉਹ ਜਿਹੜਾ ਪ੍ਰਾਹੁਣਾ ਸੀ ਉਹ ਭੱਜ ਕੇ ਗਿਆ ਤਾਂ ਮੈਂ ਲਿਆਉਣਾ।
ਹੂੰ।
ਉਦੋਂ ਟਾਈਮ ਇਹੋ ਜਿਹੇ ਹੁੰਦੇ ਸੀ ਚਿਰਾਂ ਦੀਆਂ ਨਾ ਪੁਰਾਣਿਆਂ ਵੇਲਿਆਂ ਦੀਆਂ।
ਹੂੰ।
ਉਹਨੇ ਇੱਕ ਪੈਸਾ ਦਿੱਤਾ ਤੇ ਤੇਲੀ ਨੂੰ ਕਹਿੰਦਾ ਵੀ ਤੇਲ ਦੇ ਪਲੀ, ਐਡੀ ਕੁ ਪਲੀ ਹੁੰਦੀ ਸੀ, ਦੇਖੀ ਹੋਣੀ ਆ ਤੁਸੀਂ।
ਹੂੰ।
ਉਹਨੇ ਜਦੋਂ ਪਲੀ ਲਿਆ ਕੇ ਤੇ ਉਹਨੇ ਐ ਹੱਥ ਕਰ ਲਿਆ ਵੀ ਹੱਥ ਤੇ ਪਾ ਦੇ, ਜੁੱਤੀ ਨੂੰ ਲਾਉਣਾ।
ਹੂੰ।
ਜਦੋਂ ਉਹ ਪਾਉਣ ਲੱਗਿਆ ਤੇ ਉਹ ਤੇਲੀ ਰੱਖਦੇ ਨਿਗਾਹ ਪਾਸੇ ਜਾਂ ਹੱਥ ਕੰਬ ਗਿਆ, ਪਾਸੇ ਡੁੱਲ ਗਿਆ।
ਅੱਛਾ ਜੀ।
ਉਹ ਆਂਹਦਾ ਮੇਰਾ ਪੈਸੇ ਦਾ ਤੇਲ ਡੋਲਤਾ। ਉਹ ਆਂਹਦਾ ਤੇਰੇ ਮਗਰ ਬਲਾ ਬਲਾ ਲੈ ਗਈ।
ਹੂੰ। ਹਾਂ। ਅੱਛਾ ਜੀ।
ਜਦੋਂ ਬਲਾ ਕਿਹਾ ਉਹਨੂੰ ਚੜ੍ਹ ਗਿਆ ਗੁੱਸਾ।
ਹੂੰ।
ਆਂਹਦਾ ਕੰਜਰਾ ਮੈਂ ਤਾਂ ਬਹੂ ਮਸਾਂ ਲੈਣੀ ਆ ਤੇ ਤੂੰ ਬਲਾ ਦੱਸਦਾ।
ਹੂੰ।
ਉਹਨੇ ਉਹਦਾ ਤੇਲ ਦਾ ਕੁੱਪਾ ਪਿਆ ਸੀ, ਚੰਮਦੇ ਹੁੰਦੇ ਸੀ ਅੱਗੇ ਪੀਪਿਆਂ ਨੂੰ।
ਅੱਛਾ ਜੀ।
ਉਹਨੇ ਚੱਕ ਮਧਿਆਤਾ।
ਹਾਂ।
ਮਧਿਆਤਾ, ਉਹ ਆਂਹਦਾ ਮੇਰਾ ਤੇਲ ਮਧਾਤਾ, ਮੈਂ ਤਾਂ ਥਾਣੇ ਜਾਂਦਾ।
ਹੂੰ।
ਉਹ ਆਂਹਦਾ ਆ ਜਾ, ਅੱਗੇ ਤਿੰਨ ਸੀ ਹੁਣ ਚਾਰ ਹੋ ਗਏ।
ਹੂੰ।
ਜਦੋਂ ਗਾਹਾਂ ਗਏ ਤੇ ਮੂਹਰੇ ਇੱਕ ਬੁੜੀ ਗਲੀ ਦੇ ਵਿੱਚ ਚਰਖੇ ਤੇ ਕੱਤੀ ਜਾਵੇ।
ਹੂੰ। ਅੱਛਾ ਜੀ।
ਉਹਨੂੰ ਕਹਿੰਦੇ ਮਾਈ ਪਾਣੀ ਪੀਣਾ।
ਹੂੰ।
ਉਹ ਕਹਿੰਦੀ ਪੁੱਤ ਪੀ ਲਓ ਪਾਣੀ।
ਹੂੰ।
ਤੇ ਉਹ ਪਾਣੀ ਪਿਆ ਕੇ ਆਂਹਦੀ ਵੀ ਤੁਸੀਂ ਕਿੱਧਰ ਨੂੰ ਚੱਲੇ ਤਿੰਨ ਚਾਰ ਜਾਣੇ?
ਅੱਛਾ ਜੀ।
ਉਹ ਆਂਹਦਾ ਜਿਹੜਾ ਪ੍ਰਾਹੁਣਾ ਬਣਿਆ ਸੀ, ਆ ਜਾਂਦੇ ਅਸੀਂ ਲੰਕਾ ਨੂੰ।
ਹੂੰ।
ਉਹਦੀ ਲੰਕਾ ਕਿਹੋ ਜਿਹੀ ਹੁੰਦੀ ਆ?
ਹਾਂ।
ਉਹਦਾ ਮਾਤਾ ਦੇਖਣੀ ਆ ਲੰਕਾ ਕਿ ਦੇਖਣੀ ਆ?
ਹੂੰ।
ਆਂਹਦਾ ਯਾਰ ਡੱਬੀ ਲਿਆ।
ਹੂੰ।
ਉਹ ਤਾਂ ਡੱਬੀ ਲੈਣ ਉੱਠ ਗਈ। ਉਹਨਾਂ ਦੇ ਉਹਨਾਂ ਟਾਈਮਾਂ ਦੇ ਵਿੱਚ ਐਵੇਂ ਹੁੰਦੇ ਸੀ, ਕੱਚੇ ਜਿਹੇ ਘਰ ਹੁੰਦੇ ਵਿੱਚ ਛੱਪਰ ਛੁੱਪਰ ਬੰਨੇ ਹੁੰਦੇ ਸੀ।
ਹੂੰ।
ਉਹਨਾਂ ਦੇ ਬੱਕਰੀਆਂ ਰੱਖੀਆਂ ਸੀ, ਮਾਲ ਸੀਗਾ ਦੂਜਾ ਵੀ, ਬੱਕਰੀਆਂ ਵਾਸਤੇ ਨੀਵੀਂ ਛੱਪਰ ਪਾਇਆ ਹੋਇਆ ਸੀ ਕਾਨਿਆਂ ਦਾ। ਤੇ ਉਹਨੇ ਜਿਉਂ ਚੱਕਿਆ ਚਰਖਾ, ਬੁੜੀ ਨੇ ਲਿਆ ਕੇ ਡੱਬੀ ਫੜਾਤੀ ਵੀ ਮੈਨੂੰ ਲੰਕਾ ਦਿਖਾ ਦੂ ਕੋਈ ਟੂਣਾ ਟਾਣਾ ਕਰਕੇ। ਉਹ ਉਹਨੇ ਚੱਕਿਆ ਚਰਖਾ, ਚੱਕ ਕੇ ਤੇ ਛੰਨ ਤੇ ਧਰਤਾ, ਨੀਵੀਂ ਛੰਨ ਸੀ, ਤੇ ਦੂਜੇ ਪਾਸੇ ਸੀਖ ਚਾ ਕੇ ਅੱਗ ਲਾਤੀ। ਅੱਗ ਲਾ ਕੇ ਤੇ ਚਰਖਾ ਜ਼ੋਰ ਨਾਲ ਘਕਾਤਾ।
ਹੂੰ।
ਉਹ ਵੀ ਇਹ ਕੀ ਕਰਤਾ, ਅੱਗ ਲਾਤੀ? ਇਹਦਾ ਮਾਤਾ ਲੰਕਾ ਦੇਖ, ਐਂ ਲੰਕਾ ਮੱਚਦੀ ਸੀ ਤੇ ਹਨੂਮਾਨ ਚੜ੍ਹ ਕੇ ਲੰਕਾ ਤੇ ਮੈਂ ਚਰਖਾ ਫਿਰਦਾ ਤੇ ਐਂ ਭੱਜਿਆ ਤੇ ਹਨੂਮਾਨ ਟੱਪਦਾ ਸੀ।
ਹੂੰ। ਹੂੰ।
ਉਹਦੀ ਭਰਾਵਾਂ ਪਿੱਟਿਆ, ਮੇਰਾ ਦਸ ਕੱਢੀਆਂ ਗਾਲਾਂ, ਮੇਰਾ ਚਰਖਾ ਮਚਾਤਾ ਤੇ ਸਾਡੇ ਪਰ ਬੱਕਰੀਆਂ ਕਿੱਥੇ ਬੰਨਾਂਗੇ, ਚੱਲ ਮੈਂ ਤਾਂ ਥਾਣੇ ਜਾਂਦੀ ਆ।
ਹੂੰ।
ਉਹ ਆ ਜਾ, ਹਾਂ ਤੂੰ ਵੀ ਆ ਜਾ, ਹੁਣ ਪੰਜ ਹੋ ਜਾਂਗੇ, ਅੱਗੇ ਚਾਰ ਸੀ ਹੁਣ ਪੰਜ ਹੋ ਜਾਂਗੇ।
ਤੂੰ ਵੀ ਆ ਜਾ। ਹਾਂ।
ਜਦੋਂ ਗਾਹਾਂ ਜਾ ਕੇ ਥਾਣੇ ਦੇ ਨੇੜੇ ਗਏ ਤੇ ਮੂਹਰੇ ਪੁਲਿਸ ਵਾਲਾ ਖੜਾ।
ਹੂੰ।
ਪੁਲਿਸ ਵਾਲਾ ਨੂੰ ਕਹਿੰਦੇ ਵੀ ਥਾਣੇਦਾਰ ਕੋਲੇ ਜਾਣਾ। ਉਹ ਆਂਹਦਾ ਕੀ ਗੱਲ ਆ? ਉਹ ਕਹਿੰਦੇ ਵੀ ਨਿਆਂ ਐਂ ਆ ਵੀ ਕਰੇਵਾ ਮੇਰਾ ਲਿਆਂਦਾ ਵਿਆ, ਨਾਲੇ ਤਾਂ ਮੈਨੂੰ ਕੁੱਟ ਗਿਆ, ਸੱਟਾਂ ਮਾਰ ਗਿਆ ਮੇਰੇ, ਨਾਲੇ ਬਹੂ ਤੇ ਕਬਜ਼ਾ ਕਰਦਾ, ਤੇ ਤਾਂ ਅਸੀਂ ਥਾਣੇ ਚੱਲੇ ਆ।
ਹੂੰ। ਹੂੰ।
ਉਹ ਕਹਿੰਦਾ, ਉਹਨੂੰ ਕਹਿੰਦਾ ਮਾੜੀ ਜਿਹੀ ਅੱਖ ਮੇਰੀ ਵੀ ਚੁੰਬਲ ਦੇ, ਮਾੜੀ ਜਿਹੀ ਅੱਖ ਚੁੰਬਲ ਦੇ ਵੀ ਮੈਂ ਫਰਮਾਇਸ਼ ਲਾ ਦੂੰ।
ਹੂੰ। ਹਾਂ।
ਜਦੋਂ ਇੰਨੀ ਗੱਲ ਕਹੀ ਤੇ ਉਹਨੇ ਉਹਦੀ ਅੱਖ 'ਚ ਉਂਗਲ ਮਾਰੀ।
ਹੂੰ।
ਅੱਖ 'ਚ ਉਂਗਲ ਮਾਰੀ ਤੇ ਉਹ ਭੈਣਣੀ ਅੱਖ 'ਚੋਂ ਪਾਣੀ ਡਿੱਗਣ ਲੱਗ ਗਿਆ। ਹਾਂ, ਤੇ ਉਹ ਵਾਲਾ ਮੈਂ ਵੀ ਚੱਲ ਥਾਣੇਦਾਰ ਕੋਲ ਵੀ ਚੱਲ।
ਹੂੰ।
ਜਾਣ ਸਾਰ ਪਹਿਲਾਂ ਬੁੜੀ ਹੋ ਗਈ।
ਹੂੰ।
ਬੁੜੀ ਨੂੰ ਪੁੱਛਿਆ, ਹਾਂ ਮਾਤਾ ਤੂੰ ਕਿਵੇਂ ਦੱਸ? ਥਾਣੇਦਾਰ ਕਹਿੰਦਾ।
ਅੱਛਾ ਜੀ।
ਉਹ ਵਾਲੀ ਜੀ ਮੇਰੇ ਇਹਨਾਂ ਨੇ ਤਾਂ ਚਰਖਾ ਬਾਲਤਾ, ਨਾਰੀ ਇਹਨੇ ਮੇਰੀ ਛੱਤ ਛੰਨ ਮਚਾਤੀ।
ਹੂੰ।
ਉਹ ਆਂਹਦਾ ਦੇਖ ਸਾਹਿਬ, ਅਸੀਂ ਪਾਣੀ ਪੀਤਾ, ਇਹ ਮੈਨੂੰ ਕਹਿੰਦੀ ਵੀ ਮੈਂ ਲੰਕਾ ਦੇਖਣੀ ਆ ਕਿਵੇਂ ਮੱਚਦੀ ਸੀ।
ਹੂੰ।
ਆਂਹਦਾ ਮੈਂ ਚੱਕਿਆ, ਚੱਕ ਕੇ ਚਰਖਾ ਰੱਖ ਕੇ ਤੇ ਘਕਾ ਕੇ ਮੈਂ ਉਹਨੂੰ ਅੱਗ ਲਾ ਤੀ ਛੰਨ ਨੂੰ।
ਹਾਂ।
ਇਹ ਕਹਿੰਦੀ ਮੈਨੂੰ ਜ਼ਰੂਰ ਲੰਕ ਦਿਖਾ, ਤੇ ਮੈਂ ਇਹਨੂੰ ਕਿਹਾ ਮਾਤਾ ਵੀ ਲੰਕ ਐਂ ਮੱਚਦੀ ਸੀ।
ਠੀਕ ਹਾਂ।
ਉਹ ਆਂਹਦਾ ਜਾ ਬਰੀ। ਉੱਥੋਂ ਬਰੀ ਹੋ ਗਿਆ। ਫਿਰ ਤੇਲੀ ਨੂੰ ਸੱਦ ਲਿਆ।
ਹੂੰ।
ਤੇਲੀ ਕਹਿੰਦਾ ਜੀ ਗੱਲ ਸੁਣੋ ਵੀ ਮੇਰਾ ਕਸੂਰ ਜਿਹੜਾ ਇਹ ਆ ਵੀ ਮੈਂ ਤੇਲ ਦਾ ਮੇਰਾ ਨੇ ਕੁੱਪਾ ਕਾਹਤੋਂ ਡੋਲ੍ਹਿਆ, ਗਰੀਬ ਆਦਮੀ ਆ, ਮੇਰਾ ਕੁੱਪਾ ਡੋਲ੍ਹਿਆ ਤੇਲ ਦਾ।
ਹੂੰ।
ਉਹ ਕਹਿੰਦਾ ਦੇਖ ਸਾਹਿਬ ਬਈ ਮੈਂ ਚੱਲਿਆ ਸੀ ਬਹੂ ਲੈਣ, ਸਾਡਾ ਸੀ ਰੌਲਾ ਬਹੂ ਦਾ, ਤੇ ਤੇਲ ਲਾਉਣਾ ਸੀ ਜੁੱਤੀ ਨੂੰ, ਤੇ ਤੇਲ ਡੋਲ੍ਹ ਕੇ ਮੈਨੂੰ ਆਂਹਦਾ ਤੇਰੇ ਮਗਰ ਬਲਾ।
ਹੂੰ। ਹੂੰ।
ਆਂਹਦਾ ਮੈਂ ਤਾਂ ਸ਼ਗਨਾਂ ਤੇ ਚੱਲਿਆ ਤੇ ਇਹ ਬੇਸਨ ਕਰਦਾ ਸੀ, ਤੇ ਮੈਂ ਯਾਰ ਲਾਜ਼ਮੀ ਤੇ ਕੁੱਪਾ ਡੋਲ੍ਹਤਾ।
ਹੂੰ। ਹੂੰ।
ਉਹ ਆਂਹਦਾ ਚੱਲ ਬਰੀ।
ਹੂੰ।
ਉਹ ਵੀ ਬਰੀ ਕਰਤਾ। ਫੇਰ ਸੱਦ ਲਿਆ ਪੁਲਿਸ ਵਾਲਾ।
ਹਾਂ ਵੀ ਪੁਲਿਸ ਵਾਲੇ ਨੂੰ ਕਹਿੰਦਾ ਵੀ ਤੂੰ ਡਿਊਟੀ ਤੇ ਖੜਾ ਖੜਾ ਤੈਨੂੰ ਕੀ ਹੋਇਆ? ਉਹ ਆਂਹਦਾ ਜੀ ਮੇਰੇ ਨੇ ਅੱਖ 'ਚ ਉਂਗਲ ਮਾਰਤੀ। ਉਹ ਕਹਿੰਦਾ ਦੇਖ ਨੀ ਜਾਬ, ਜਦੋਂ ਮੈਨੂੰ ਇਹਨੂੰ ਪੁੱਛਿਆ ਵੀ ਤੂੰ ਕਿੱਧਰ ਨੂੰ ਚੱਲੇ ਤੁਸੀਂ, ਅਸੀਂ ਆਖਿਆ ਵੀ ਥਾਣੇਦਾਰ ਕੋਲ ਚੱਲੇ ਆ। ਇਹ ਮੈਨੂੰ ਕਹਿੰਦਾ ਵੀ ਅੱਖ ਚੁੰਭ ਜੀ ਮੇਰੀ ਮਾੜੀ ਜੀ, ਆਂਹਦਾ ਮੈਂ ਇਹਦੇ ਅੱਖ 'ਚ ਉਂਗਲ ਮਾਰਤੀ, ਮੇਰਾ ਇਸ ਗੱਲ 'ਚ ਕੀ ਕਸੂਰ ਆ? ਉਹ ਆਂਹਦਾ ਚੱਲ ਬਰੀ। ਫਿਰ ਉਹ ਆ ਗਿਆ, ਰੌਲਾ ਪੈ ਗਿਆ, ਬਹੂ ਤੇ ਆ ਗਿਆ। ਉਹ ਕਹਿੰਦਾ ਤੂੰ ਭਾਈ, ਉਹ ਕਹਿੰਦਾ ਜੀ ਦੇਖ ਮੇਰੀ ਬਹੂ ਮਰੀ ਵੀ ਸੀ, ਮੈਂ ਲਿਆਇਆ ਕਰੇਵਾ, ਅਜੇ ਮਹੀਨਾ ਵੀ ਨਹੀਂ ਹੋਇਆ, ਇਹ ਪਤਾ ਨਹੀਂ ਕਿੱਥੋਂ ਦਾ ਕਿੱਥੋਂ ਦਾ ਨਹੀਂ, ਇਹ ਹੁਣ ਮੱਲੋ ਮੱਲੀ ਕਬਜ਼ਾ ਕਰਦਾ। ਮੇਰੇ ਆਉਂਦੇ ਨੂੰ ਘਰੇ ਬੈਠਾ ਦੁੱਧ ਪੀ ਜਾਵੇ ਤੇ ਬਹੂ ਬਣਾਈ ਬੈਠਾ। ਜੇ ਮੈਂ ਆ ਕੇ ਇਹਦੇ ਲਫੇੜਾ ਮਾਰਤਾ ਤੇ ਮੈਨੂੰ ਸੱਟ ਲਿਆ, ਨਾਲੇ ਮੇਰੇ ਮਾਰੀਆਂ ਸੱਟਾਂ। ਉਹ ਕਹਿੰਦਾ ਮੈਂ ਨੇ ਐਂ ਕਰਦਾ ਭਾਈ, ਤੁਹਾਡਾ ਨਾ ਤਾਂ ਮੈਂ ਤੁਹਾਡੇ ਕੋਲੇ ਗਿਆ, ਨਾ ਮੈਨੂੰ ਪਤਾ ਵੀ ਬਹੂ ਇਹਦੀ ਆ ਕਿਹਦੀ ਆ। ਮੁੰਡਾ ਉੱਥੇ ਛੱਡ ਦਿਓ, ਮੇਰੇ ਕੋਲ ਫੜਾ ਦਿਓ ਮੁੰਡਾ, ਆਪ ਉੱਥੇ ਖੜ੍ਹ ਜਾਓ ਦੋਨੇ ਜਾਣੇ ਜਾ ਕੇ। ਬੁੜੀ ਨੂੰ ਕਹਿੰਦਾ ਤੂੰ ਹੋ ਜਾ ਓਹਲੇ, ਜਿਹਦੇ ਕੋਲ ਮੁੰਡਾ ਜਾ ਵੜਿਆ
ਅੱਛਾ ਜੀ।
ਤੀਵੀਂ ਉਹਦੀ। ਹੁਣ ਉਹ ਦਿੰਦਾ ਆ ਰਿਓੜੀਆਂ। ਜਦੋਂ ਮੁੰਡਾ ਛੱਡਿਆ ਉਹਨੇ ਤੇ ਦੇਖਿਆ ਮੂਹਰੇ ਖੜਾ ਤੇ ਮੁੰਡਾ ਤਾਂ ਹੌਲੀ ਹੌਲੀ ਰੋੜ ਕੇ ਉਹਦੇ ਕੋਲ ਜਾ ਵੜਿਆ, ਲੱਤਾਂ ਨੂੰ ਚੁੰਬੜ ਗਿਆ, ਉਹਨੇ ਚੱਕ ਲਿਆ ਤੇ ਲੈ ਕੇ ਬਹੂ ਭਾਈ ਆਪਦੇ ਘਰੇ ਆ ਗਿਆ। ਆ ਕੇ ਤਾਂ ਲਿਆ ਲਾਤਾ ਹਿੱਕ ਤੇ ਪੱਥਰ ਬਰਾਬਰ ਲਿਆਂਦੀ।